ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ puadh TV punjab ਦਾ ਪ੍ਰੋਗਰਾਮ Khabaran Te Jhat। ਇਸ ਪ੍ਰੋਗਰਾਮ ਦੇ ਵਿੱਚ ਅਸੀਂ ਦਿਨ ਭਰ ਦੀਆਂ ਵੱਡੀਆਂ ਖਬਰਾਂ ਜਿਹੜੀਆਂ ਸੁਰਖੀਆਂ ਦੇ ਵਿੱਚ ਹੁੰਦੀਆਂ ਨੇ, ਉਹਨਾਂ ਦੇ ਉੱਤੇ ਚਰਚਾ ਕਰਦੇ ਹਾਂ। ਤੇ ਅੱਜ ਜਿਹੜੀਆਂ ਪੂਰਾ ਦਿਨ ਪੰਜਾਬ ਦੇ ਵਿੱਚ ਚਰਚਾ ਦੇ ਵਿੱਚ ਰਹਿਣ ਵਾਲੀਆਂ ਖਬਰਾਂ ਨੇ, ਜਿਨ੍ਹਾਂ ਦੇ ਵਿੱਚ ਕਾਂਗਰਸ ਦੇ ਵੱਲੋਂ ਜੋ 6 ਉਮੀਦਵਾਰਾਂ ਦੀ ਪਹਿਲੀ ਸੂਚੀ ਜਾਰੀ ਕਰ ਦਿੱਤੀ ਗਈ ਹੈ, ਜਿਸ ਦੇ ਵਿੱਚ ਇਹ ਚਰਚਾ ਜ਼ਰੂਰ ਛਿੜੀ ਚੁੱਕੀ ਹੈ ਕਿ ਬਠਿੰਡਾ ਤੋਂ ਜਿਹੜੀ ਟਿਕਟ ਜੀਤ ਮਹਿੰਦਰ ਸਿੰਘ ਸਿੱਧੂ ਹੋਰਾਂ ਨੂੰ ਦਿੱਤੀ ਗਈ ਹੈ। ਕਿਤੇ ਨਾ ਕਿਤੇ ਪਿਛਲੇ ਦਿਨਾਂ ਦੇ ਵਿੱਚ Raja Warring ਹੋਰਾਂ ਦੀ ਪਤਨੀ ਅੰਮ੍ਰਿਤਾ ਵੜਿੰਗ ਨੇ ਉੱਥੇ ਮੋਰਚਾ ਸੰਭਾਲਿਆ ਹੋਇਆ ਸੀ, ਲਗਾਤਾਰ ਪ੍ਰਚਾਰ ਕੀਤਾ ਜਾ ਰਿਹਾ ਸੀ। ਕਾਰਨ ਕੀ ਨੇ, ਉਹਨਾਂ ਨੂੰ ਟਿਕਟ ਕਿਉਂ ਨਹੀਂ ਦਿੱਤੀ ਗਈ? ਇਸ ਦੇ ਨਾਲ ਹੀ ਗੱਲਬਾਤ ਹੋਰ ਵੀ ਅਹਿਮ ਖਬਰਾਂ ਦੇ ਉੱਤੇ ਚਰਚਾ ਕਰਾਂਗੇ। ਸਾਡੇ ਨਾਲ ਜੁੜ ਚੁੱਕੇ ਨੇ ਸੀਨੀਅਰ ਪੱਤਰਕਾਰ ਕਰਮਜੀਤ ਸਿੰਘ ਚੀਲਾ ਜੀ। ਚੀਲਾ ਸਾਹਿਬ, ਸਵਾਗਤ ਹੈ ਜੀ puadh TV punjab ਤੇ।
ਬਹੁਤ ਬਹੁਤ ਧੰਨਵਾਦ ਮਨਦੀਪ ਜੀ।
ਜੀ ਚੀਲਾ ਸਾਹਿਬ, ਕਿਵੇਂ ਵੇਖਦੇ ਹੋ ਜੋ ਕਾਂਗਰਸ ਦੇ ਵੱਲੋਂ 6 ਉਮੀਦਵਾਰਾਂ ਦੀ ਪਹਿਲੀ ਸੂਚੀ ਜਾਰੀ ਕਰ ਦਿੱਤੀ ਗਈ ਹੈ ਜੀ?
ਮਨਦੀਪ ਜੀ, ਜਿਹੜੀ ਸੂਚੀ ਬੀਤੀ ਰਾਤ ਕਾਂਗਰਸ ਨੇ ਜਾਰੀ ਕੀਤੀ ਹੈ,
ਜੀ,
ਇਹ ਸੂਚੀ ਤੇ ਲਗਭਗ ਉਮੀਦਵਾਰਾਂ ਦੀ ਚੋਣ ਤੇ ਸਿੱਧਾ ਸਿੱਧਾ ਪ੍ਰਭਾਵ ਪ੍ਰਤਾਪ ਸਿੰਘ ਬਾਜਵੇ ਦਾ ਨਜ਼ਰ ਆ ਰਿਹਾ ਹੈ। ਮੈਨੂੰ ਇਵੇਂ ਲੱਗਦਾ ਹੈ ਵੀ punjab congress ਦੇ ਜਿਹੜੇ ਪ੍ਰਧਾਨ ਨੇ ਅਮਰਿੰਦਰ ਸਿੰਘ Raja Warring, ਨਾਂ ਦੇ ਹੀ ਰਾਜਾ ਰਹਿ ਗਏ ਨੇ ਤੇ ਕਾਂਗਰਸ ਹਾਈ ਕਮਾਂਡ 'ਚ ਰਾਜਿਆਂ ਵਾਲੀ ਗੱਲ ਚਲਾ ਨਹੀਂ ਸਕੇ ਉਹ, ਕਿਉਂਕਿ ਉਹ ਆਪਣੀ ਪਤਨੀ ਅੰਮ੍ਰਿਤਾ ਵੜਿੰਗ ਜਿਹੜੀ ਕਿ ਲਗਾਤਾਰ ਚੋਣ ਸਰਗਰਮੀਆਂ ਚਲਾ ਰਹੀ ਸੀ।
ਜੀ,
ਦੇਖੋ ਮਨਦੀਪ ਜੀ, ਜੇ ਤਾਂ ਬੰਦਾ ਘਰ ਬੈਠਿਆ ਹੋਵੇ, ਚੁੱਪ ਚਪੀਤੇ ਹੀ ਟਿਕਟ ਮੰਗ ਰਿਹਾ ਹੋਵੇ, ਫਿਰ ਉਹਨੂੰ ਟਿਕਟ ਨਾ ਮਿਲੇ ਤਾਂ ਕੋਈ ਜ਼ਿਆਦਾ ਕਿਸੇ ਵਰਕਰ ਨੂੰ ਕੋਈ ਮਾਯੂਸੀ ਨਹੀਂ ਹੁੰਦੀ, ਕੋਈ ਰੋਸਾ ਨਹੀਂ ਹੁੰਦਾ।
ਜੀ, ਜੀ,
ਪਰ ਤੁਸੀਂ ਲਗਾਤਾਰ ਦੇਖ ਰਹੇ ਸੀ ਕਿ ਅੰਮ੍ਰਿਤਾ ਵੜਿੰਗ ਬਠਿੰਡਾ ਲੋਕ ਸਭਾ ਹਲਕੇ 'ਚ ਲਗਾਤਾਰ ਉਮੀਦਵਾਰ, ਕਾਂਗਰਸ ਪਾਰਟੀ ਦੇ ਉਮੀਦਵਾਰ ਵਜੋਂ ਵਿਚਰ ਰਹੇ ਸੀ ਤੇ ਆਪਣੀਆਂ ਸਰਗਰਮੀਆਂ ਲਗਾਤਾਰ ਚਲਾ ਰਹੇ ਸੀ।
ਬਿਲਕੁਲ।
ਪਰ ਕਾਂਗਰਸ ਨੇ ਉੱਥੋਂ ਜਿਹੜੇ 4 ਵਾਰ ਕਾਂਗਰਸ ਪਾਰਟੀ ਵੱਲੋਂ ਤੇ ਇੱਕ ਵਾਰ akali dal ਵੱਲੋਂ ਵੀ MLA ਰਹਿ ਚੁੱਕੇ ਨੇ ਜੀਤ ਮਹਿੰਦਰ ਸਿੰਘ ਸਿੱਧੂ, ਉਹਨਾਂ ਨੂੰ ਚੋਣ ਮੈਦਾਨ ਵਿੱਚ ਉਤਾਰਿਆ ਹੈ।
ਜੀ, ਜੀ,
ਆਪਾਂ ਕੱਲ੍ਹ ਵੀ ਇਹ ਗੱਲ ਮਨਦੀਪ ਜੀ ਡਿਸਕਸ ਕੀਤੀ ਸੀ ਕਿ ਹੋ ਸਕਦਾ ਇਸ ਦੇ ਪਿੱਛੇ ਕੋਈ ਸਮਝੌਤਾ ਹੋ ਗਿਆ ਹੋਵੇ, ਕਿਉਂਕਿ ਅੰਮ੍ਰਿਤਾ ਵੜਿੰਗ ਭਾਵੇਂ ਕਿ ਜੀਤ ਮਹਿੰਦਰ ਸਿੱਧੂ ਵੀ ਜਿਹੜੇ 4-5 ਹਲਕਿਆਂ 'ਚ ਬਹੁਤ ਵੱਡਾ ਪ੍ਰਭਾਵ ਰੱਖਦੇ ਨੇ, ਉਹਨਾਂ ਦੇ ਪਿਤਾ ਜੀ ਭੁਪਿੰਦਰ ਸਿੰਘ ਸਿੱਧੂ PPSC ਦੇ ਚੇਅਰਮੈਨ ਰਹਿ ਚੁੱਕੇ ਨੇ ਪੁਰਾਣੇ ਸਮਿਆਂ 'ਚ।
ਜੀ,
ਜਿਹੜਾ ਬਠਿੰਡੇ ਵਾਲਾ ਆਦੇਸ਼ ਕਾਲਜ ਮੈਡੀਕਲ ਕਾਲਜ ਹੈ, ਉਹ ਵੀ ਇਸ ਪਰਿਵਾਰ ਦਾ ਹੈ, ਜੀਤ ਮਹਿੰਦਰ ਸਿੱਧੂ ਪਰਿਵਾਰ ਦਾ।
ਬਿਲਕੁਲ ਜੀ, ਜੀ,
ਕਿਸੇ ਵੇਲੇ ਕੈਪਟਨ ਅਮਰਿੰਦਰ ਸਿੰਘ ਦੀ ਸੱਜੀ ਬਾਂਹ ਬਣ ਕੇ ਵਿਚਰਦੇ ਰਹੇ ਨੇ, ਬਹੁਤ ਨਜ਼ਦੀਕੀਆਂ ਵਿੱਚੋਂ ਰਹੇ ਨੇ ਜੀਤ ਮਹਿੰਦਰ ਸਿੰਘ ਸਿੱਧੂ, ਤੇ ਉਸ ਇਲਾਕੇ 'ਚ ਕਾਫੀ ਪ੍ਰਭਾਵ ਰੱਖਦੇ ਨੇ। ਉਹਨਾਂ ਨੂੰ ਭਾਵੇਂ ਘਟਾ ਕੇ ਤਾਂ ਨਹੀਂ ਵੇਖਿਆ ਜਾ ਸਕਦਾ ਉਮੀਦਵਾਰੀ ਪੱਖੋਂ, ਪਰ ਇਹ ਮੰਨਿਆ ਜਾ ਰਿਹਾ ਹੈ ਚਿੰਤਕਾਂ ਵੱਲੋਂ ਕਿ ਅੰਮ੍ਰਿਤਾ ਵੜਿੰਗ ਹਰਸਿਮਰਤ ਕੌਰ ਬਾਦਲ ਦੇ ਮੁਕਾਬਲੇ ਉੱਥੇ ਬਹੁਤ ਮਜ਼ਬੂਤ ਉਮੀਦਵਾਰ ਸੀ।
ਜੀ। ਜੀ।
ਤੇ ਜਿਵੇਂ ਕੱਲ੍ਹ ਵੀ ਆਪਾਂ ਜ਼ਿਕਰ ਕੀਤਾ ਸੀ ਵੀ ਸੰਗਰੂਰ ਤੋਂ ਢੀਂਡਸਾ ਪਰਿਵਾਰ ਦੀ ਟਿਕਟ ਕੱਟਣਾ, ਸੁਖਪਾਲ ਖਹਿਰੇ ਦਾ ਉੱਥੇ ਆਉਣਾ ਤੇ ਦੂਜੇ ਪਾਸੇ ਹਰਸਿਮਰਤ ਦਾ ਟਿਕਟ ਦਾ ਹਾਲੇ ਤੱਕ ਐਲਾਨ ਨਾ ਹੋਣਾ, ਤੇ ਕਿਤੇ ਨਾ ਕਿਤੇ ਅੰਦਰ ਖਾਤੇ ਕੋਈ ਨਾ ਕੋਈ ਖਿਚੜੀ ਜ਼ਰੂਰ ਰਿੱਝ ਰਹੀ ਹੈ।
ਹੂੰ ਹੂੰ ਜੀ। ਹੂੰ, ਬਿਲਕੁਲ।
ਤੇ ਢੀਂਡਸਾ ਪਰਿਵਾਰ ਨੇ ਤਾਂ ਇਹ ਵੀ ਉਹਨਾਂ ਦੇ ਜਿਹੜੇ ਨਜ਼ਦੀਕੀਆਂ ਨੇ ਦੋਸ਼ ਵੀ ਲਗਾ ਦਿੱਤਾ ਕੱਲ੍ਹ ਕਿ ਹਰਸਿਮਰਤ ਕੌਰ ਬਾਦਲ ਨੂੰ ਜਿਤਾਉਣ ਲਈ ਸੰਗਰੂਰ 'ਚ ਸਮਝੌਤਾ ਹੋਇਆ।
ਜੀ।
ਸੋ ਇਸੇ ਸੰਦਰਭ 'ਚ ਜੇ ਆਪਾਂ ਗੱਲ ਕਰੀਏ ਤਾਂ ਦੇਖਿਆ ਜਾ ਸਕਦਾ ਵੀ ਹੋ ਸਕਦਾ
ਹੂੰ।
ਥੋੜਾ ਕਮਜ਼ੋਰ ਉਮੀਦਵਾਰ ਲਿਆਉਣਾ ਹੋਵੇ, ਭਾਵੇਂ ਕਿ ਕਮਜ਼ੋਰ ਉਮੀਦਵਾਰ ਨਹੀਂ ਕਹਿ ਰਹੇ ਬਹੁਤ ਸਾਰੇ ਕਾਂਗਰਸੀ ਜੀਤ ਮਹਿੰਦਰ ਸਿੰਘ ਸਿੱਧੂ ਨੂੰ ਵੱਡਾ ਤੇ ਚੰਗਾ ਪ੍ਰਭਾਵਸ਼ਾਲੀ ਉਮੀਦਵਾਰ ਕਹਿ ਰਹੇ ਨੇ, ਪਰ ਜਿਹੜੇ ਸਥਾਨਕ ਪਾਰਟੀ ਵਰਕਰ ਨੇ, ਜਿਹੜੇ Raja Warring ਦਾ ਖੇਮਾ ਹੈ, ਕਿਉਂਕਿ Raja Warring ਖੁਦ ਵੀ ਚੋਣ ਲੜ ਚੁੱਕੇ ਆ ਪਿਛਲੀ ਵਾਰ ਹਰਸਿਮਰਤ ਕੌਰ ਦੇ ਮੁਕਾਬਲੇ ਤੇ ਸਿਰਫ 19,200 ਕੁਛ ਵੋਟਾਂ ਦੇ ਫਰਕ ਨਾਲ ਉੱਥੋਂ ਹਾਰੇ ਸੀ।
ਜੀ। ਹੂੰ। ਹੂੰ।
ਸੋ ਬਹੁਤ ਮਜ਼ਬੂਤ ਉਮੀਦਵਾਰ ਸੀ ਅੰਮ੍ਰਿਤਾ ਵੜਿੰਗ। ਕਾਂਗਰਸ ਨੇ ਜਾਂ ਤਾਂ ਇਹ ਵੀ ਹੋ ਸਕਦਾ ਹੈ ਵੀ ਕਾਂਗਰਸ ਪਾਰਟੀ ਜਿਹੜੇ ਪੰਜਾਬ ਦੇ Raja Warring ਨੇ ਪ੍ਰਧਾਨ ਨੇ, ਉਹਨਾਂ ਦੀ ਕਾਰਗੁਜ਼ਾਰੀ ਤੋਂ ਕੋਈ ਜ਼ਿਆਦਾ ਖੁਸ਼ ਨਾ ਹੋਵੇ ਤੇ ਲੋਕ ਸਭਾ ਚੋਣਾਂ ਤੋਂ ਬਾਅਦ ਸ਼ਾਇਦ ਕੋਈ ਪ੍ਰਧਾਨਗੀ ਵੀ ਕਿਸੇ ਹੋਰ ਦੇ ਕੋਲ ਹੀ ਚਲੀ ਜਾਵੇ, ਕਿਉਂਕਿ ਜੇ ਇੱਕ ਪ੍ਰਧਾਨ ਤੇ ਉਹਨਾਂ ਦੇ ਜਿਹੜੇ ਵਰਕਰ ਨੇ ਮਨਦੀਪ ਜੀ, ਖਾਸ ਕਰਕੇ Raja Warring ਨਾਲ ਜੁੜੇ ਹੋਏ ਸਰ, ਉਮੀਦ ਨਾਲ ਜੁੜੇ ਹੋਏ ਹੁੰਦੇ ਨੇ ਵੀ ਟਿਕਟ ਦਵਾਊਗਾ ਸਾਨੂੰ ਇਹ ਅਗਲੀਆਂ ਵਿਧਾਨ ਸਭਾ ਚੋਣਾਂ 'ਚ ਜਾਂ ਮੌਜੂਦਾ ਜਿਹੜੇ ਹਲਕੇ ਰਹਿ ਗਏ ਨੇ ਲੋਕ ਸਭਾ ਚੋਣਾਂ 'ਚ, ਉਹ ਵੀ ਪਿੱਛੇ ਹਟਣਗੇ ਹੁਣ Raja Warring ਤੋਂ, ਕਿਉਂਕਿ ਅਗਲਾ ਸੋਚਦਾ ਵੀ ਜਿਹੜਾ ਬੰਦਾ ਆਪਣੀ ਘਰਵਾਲੀ ਨੂੰ ਟਿਕਟ ਨਹੀਂ ਦਵਾ ਸਕਿਆ ਉਹ ਸਾਨੂੰ ਕਿਵੇਂ ਦਵਾ ਦੂਗਾ।
ਹੂੰ। ਜੀ। ਹੂੰ। ਜੀ। ਹੂੰ। ਹੂੰ, ਬਿਲਕੁਲ।
ਸੋ ਕਾਂਗਰਸ ਜਿਹੜੀ ਟਿਕਟਾਂ ਦੀ ਵੰਡ ਕੀਤੀ ਗਈ ਹੈ ਕਾਂਗਰਸ ਨੇ, ਤੇ ਖਾਸ ਕਰਕੇ ਜਿਹੜੀ ਬਠਿੰਡਾ ਸੀਟ ਦਾ, ਕਿਉਂਕਿ ਬਾਕੀ ਤਾਂ ਤੈਅ ਹੀ ਸੀ ਲਗਭਗ, ਵੈਸੇ ਤਾਂ ਕੱਲ੍ਹ ਹੀ ਜੀਤ ਮਹਿੰਦਰ ਸਿੱਧੂ ਦਾ ਵੀ ਨਾਂ ਤੈਅ ਹੋ ਗਿਆ ਸੀ, ਆਪਾਂ ਨੇ ਚਰਚਾ ਕੀਤੀ ਸੀ ਵੀ ਉਹੀ ਆਉਣਗੇ ਉਮੀਦਵਾਰ, ਤੇ ਬਾਕੀ ਸਾਰੇ ਉਮੀਦਵਾਰ ਵੀ ਤਕਰੀਬਨ ਉਹੀ ਆਏ ਨੇ ਜਿਨ੍ਹਾਂ ਦੀ ਆਪਾਂ ਨੇ ਗੱਲ ਕੀਤੀ ਸੀ।
ਬਿਲਕੁਲ। ਹੂੰ। ਬਿਲਕੁਲ ਜੀ।
ਪਰ ਇਸ ਦੇ ਬਾਅਦ ਇਹ ਜ਼ਰੂਰ ਵੱਡਾ ਸਵਾਲ ਹੈ ਖੜਾ ਹੋ ਗਿਆ ਕਿ punjab congress ਦਾ ਪ੍ਰਧਾਨ ਹੋਵੇ ਤੇ ਆਪਣੀ ਧਰਮ ਪਤਨੀ ਨੂੰ ਟਿਕਟ ਨਾ ਦਵਾ ਸਕਿਆ ਹੋਵੇ, ਇਹਦੇ ਪਿੱਛੇ ਕੀ ਕਾਰਨ ਨੇ?
ਹੂੰ।
ਇਹ ਅਗਲੇ ਦਿਨਾਂ 'ਚ ਸਾਰੀ ਸਥਿਤੀ ਸਾਹਮਣੇ ਆ ਜਾਊਗੀ ਉੱਭਰ ਕੇ।
ਜੀ। ਤੇ ਚੀਲਾ ਸਾਹਿਬ, ਦੂਜੇ ਪਾਸੇ ਜੇ ਪਟਿਆਲਾ ਸੀਟ ਦੇ ਉੱਤੇ ਗੱਲਬਾਤ ਕਰੀਏ, ਜਿਵੇਂ ਡਾਕਟਰ ਧਰਮਵੀਰ ਗਾਂਧੀ ਹੋਰਾਂ ਦੀ ਟਿਕਟ ਪੱਕੀ ਹੋ ਚੁੱਕੀ ਹੈ, ਕਿਉਂਕਿ ਪਹਿਲਾਂ ਵੀ ਆਪਾਂ ਨੇ ਚਰਚਾ ਕੀਤੀ ਸੀ, ਤਕਰੀਬਨ ਉਹਨਾਂ ਦੀ ਟਿਕਟ ਪੱਕੀ ਹੈ। ਪਰ ਹੁਣ ਕੀ ਲੱਗਦਾ ਕਿ ਜਿਹੜੇ ਟਕਸਾਲੀ ਪਰਿਵਾਰਾਂ ਦੇ ਵੱਲੋਂ ਮਤਾ ਪਾ ਕੇ ਕਹਿ ਲਈਏ ਇਕੱਠੇ ਮੀਟਿੰਗ ਦੇ ਵਿੱਚ ਜੋ ਫੈਸਲਾ ਲਿਆ ਗਿਆ ਸੀ, ਉਹਦੇ ਉੱਤੇ ਕੀ ਕੁਝ ਫੈਸਲਾ ਕਰਨਗੇ? ਕਿਸੇ ਨਾਲ ਗੱਲਬਾਤ ਹੋਈ ਹੈ ਕੁਝ, ਕੀ ਪਾਰਟੀ ਨਾਲ ਚੱਲਣਗੇ ਜਾਂ ਫਿਰ ਬਗਾਵਤੀ ਸੁਰ ਦਿਖਾਉਣਗੇ ਜੀ ਉਹ ਪਟਿਆਲਾ ਸੀਟ ਦੇ ਉੱਤੇ ਕਾਂਗਰਸ?
ਮਨਦੀਪ ਜੀ, ਆਪਾਂ ਜਿਸ ਦਿਨ ਧਰਮਵੀਰ ਗਾਂਧੀ ਨੇ ਕਾਂਗਰਸ 'ਚ ਸ਼ਮੂਲੀਅਤ ਕੀਤੀ ਸੀ, ਹਾਲਾਂਕਿ ਬਹੁਤ ਸਾਰਾ ਮੀਡੀਆ ਕਹਿ ਰਿਹਾ ਸੀ ਕਿ ਟਕਸਾਲੀ ਉਹਦੇ ਰਾਹ ਦਾ ਰੋੜਾ ਬਣ ਰਹੇ ਨੇ, ਉਹਨੂੰ ਟਿਕਟ ਨਹੀਂ ਲੈਣ ਦੇਣਗੇ, ਸਾਰੇ ਇਕੱਠੇ ਹੋ ਗਏ ਨੇ, ਸਾਰੇ ਹਲਕਿਆਂ ਦੇ ਇੰਚਾਰਜ ਇਕੱਠੇ ਹੋ ਗਏ ਨੇ।
ਹੂੰ ਜੀ।
ਪਰ ਆਪਾਂ ਨੇ ਉਸ ਦਿਨ ਵੀ ਇਹ ਗੱਲ ਸਪਸ਼ਟ ਤੌਰ ਤੇ ਆਖੀ ਸੀ ਕਿ ਡਾਕਟਰ ਧਰਮਵੀਰ ਗਾਂਧੀ ਜੇ ਕਾਂਗਰਸ ਵਿੱਚ ਆਇਆ ਹੈ ਤਾਂ ਸਿਰਫ ਤੇ ਸਿਰਫ ਚੋਣ ਲੜਨ ਲਈ ਆਇਆ ਹੈ ਤੇ ਉਹਨੂੰ ਹਰ ਹਾਲਤ ਵਿੱਚ ਉਮੀਦਵਾਰ ਬਣਾਇਆ ਜਾਵੇਗਾ।
ਹੂੰ
ਜਿਵੇਂ ਮੈਂ ਪਹਿਲਾਂ ਜ਼ਿਕਰ ਕੀਤਾ ਨਾ ਪ੍ਰਤਾਪ ਸਿੰਘ ਬਾਜਵੇ ਦਾ, ਡਾਕਟਰ ਧਰਮਵੀਰ ਗਾਂਧੀ ਨੂੰ ਕਾਂਗਰਸ ਵਿੱਚ ਸ਼ਾਮਲ ਕਰਾਉਣ ਵਾਲੇ ਤੇ ਕਾਂਗਰਸ ਦੀ ਟਿਕਟ ਦਿਵਾਉਣ ਵਾਲੇ ਵੀ ਪ੍ਰਤਾਪ ਸਿੰਘ ਬਾਜਵਾ ਨੇ।
ਜੀ। ਹੂੰ ਹੂੰ ਜੀ।
ਸੋ ਉਹਨਾਂ ਨੂੰ ਟਿਕਟ ਦਵਾ ਦਿੱਤੀ ਗਈ ਹੈ।
ਹੂੰ
ਟਕਸਾਲੀ ਜਿਹੜੇ ਕਾਂਗਰਸੀ ਨੇ, ਖਾਸ ਕਰਕੇ ਹਰਦਿਆਲ ਸਿੰਘ ਕੰਬੋਜ ਜਿਹੜੇ ਟਿਕਟ ਦੇ ਬਹੁਤ ਪ੍ਰਮੁੱਖ ਦਾਅਵੇਦਾਰ ਸੀ,
ਜੀ।
ਮਦਨ ਲਾਲ ਠੇਕੇਦਾਰ ਉਹਨਾਂ ਦੇ ਨਜ਼ਦੀਕੀ ਰਿਸ਼ਤੇਦਾਰ ਵੀ ਨੇ, ਜਾਂ ਲਾਲ ਸਿੰਘ ਖੁਦ ਟਿਕਟ ਵੀ ਮੰਗ ਰਹੇ ਸੀ।
ਹੂੰ
ਮਨਦੀਪ ਜੀ, ਮੈਨੂੰ ਨਹੀਂ ਲੱਗਦਾ ਕੋਈ ਉਹ ਬਗਾਵਤੀ ਸੁਰ ਅਪਣਾਉਣਗੇ,
ਹੂੰ
ਕਿਉਂਕਿ ਅਗਲੇ 3 ਸਾਲਾਂ ਬਾਅਦ ਵਿਧਾਨ ਸਭਾ ਚੋਣਾਂ ਫਿਰ ਸਿਰ ਤੇ ਖੜੀਆਂ ਨੇ ਤੇ ਸਾਰੇ ਜਿਹੜੇ ਲੋਕ ਸਭਾ ਟਿਕਟ ਮੰਗ ਰਹੇ ਸੀ ਸਾਬਕਾ ਵਿਧਾਇਕ ਨੇ ਕਾਂਗਰਸ ਪਾਰਟੀ ਦੇ, ਉਹਨਾਂ ਨੇ ਦੁਬਾਰਾ ਫੇਰ ਪਾਰਟੀ ਤੋਂ ਟਿਕਟ ਲੈਣੀ ਹੈ।
ਹੂੰ ਜੀ। ਬਿਲਕੁਲ।
ਸੋ ਮੈਨੂੰ ਤਾਂ ਇਵੇਂ ਲੱਗ ਰਿਹਾ ਕਿ ਜ਼ਰੂਰ ਹੈ ਰੁੱਸ ਕੇ ਥੋੜ੍ਹੇ ਦਿਨ ਜ਼ਰੂਰ ਆਪਣਾ ਰੋਸਾ ਤਾਂ ਇੱਕ ਦੋ ਦਿਨ ਜ਼ਾਹਰ ਕਰਨਗੇ, ਆਪਣੇ ਸਮਰਥਕਾਂ ਦਾ ਇਕੱਠ ਵੀ ਕਰਨਗੇ, ਆਪਣੀ ਸ਼ਕਤੀ ਪ੍ਰਦਰਸ਼ਨ ਵੀ ਕਰਨਗੇ, ਪਰ ਅਗਲੇ 2-4 ਦਿਨਾਂ 'ਚ ਉਹ ਭਾਵੇਂ ਹਾਈ ਕਮਾਂਡ ਦੇ ਕਹਿਣ ਤੇ ਭਾਵੇਂ ਡਾਕਟਰ ਗਾਂਧੀ ਦੇ ਮਨਾਉਣ ਤੇ ਡਾਕਟਰ ਗਾਂਧੀ ਨਾਲ ਤੁਰ ਪੈਣਗੇ।
ਜੀ।
ਤੇ ਇੱਕ ਗੱਲ ਇਹ ਵੀ ਮੈਂ ਸਪਸ਼ਟ ਕਰ ਦੇਵਾਂ ਕਿ ਡਾਕਟਰ ਧਰਮਵੀਰ ਗਾਂਧੀ ਨੂੰ ਟਿਕਟ ਦੇਣ ਤੋਂ ਪਹਿਲਾਂ ਜਿਹੜੇ ਦਾਅਵੇਦਾਰ ਸੀ ਪ੍ਰਮੁੱਖ, ਖਾਸ ਕਰਕੇ ਹਰਦਿਆਲ ਸਿੰਘ ਕੰਬੋਜ ਨੂੰ ਵੀ ਹਾਈ ਕਮਾਂਡ ਨੇ ਦਿੱਲੀ ਸੱਦਿਆ ਸੀ ਕੱਲ੍ਹ।
ਜੀ। ਜੀ।
ਉਹਨਾਂ ਦੀ ਹਾਈ ਕਮਾਂਡ ਨਾਲ ਕੀ ਗੱਲ ਹੋਈ, ਉਹਨਾਂ ਨੂੰ ਸਹਿਮਤੀ ਵਿੱਚ ਲੈ ਕੇ ਟਿਕਟ ਦਿੱਤੀ ਗਈ ਕਿ ਉਹਨਾਂ ਨੂੰ ਕੋਈ ਹੋਰ ਜਿਹੜਾ ਕੋਈ ਵੱਡੇ ਅਹੁਦੇ ਦਾ ਉਹਨਾਂ ਨੂੰ ਕੋਈ ਭਰੋਸਾ ਦਿੱਤਾ ਗਿਆ?
ਹੂੰ
ਦੇਖੋ, ਇਹ ਗੱਲਾਂ ਤਾਂ ਹਰਦਿਆਲ ਸਿੰਘ ਕੰਬੋਜ ਹੀ ਜਾਣਦੇ ਨੇ, ਪਰ ਇਹ ਸਪਸ਼ਟ ਹੈ ਕਿ ਉਹਨਾਂ ਨੂੰ ਲੱਗ ਰਿਹਾ ਜਿੱਥੇ ਤੱਕ ਮੈਨੂੰ ਕਿ ਉਹਨਾਂ ਨੂੰ ਕੱਲ੍ਹ ਦਿੱਲੀ ਜੋ ਬੁਲਾਇਆ ਗਿਆ ਸੀ ਉਹਨਾਂ ਤੋਂ ਜ਼ਰੂਰ ਸਹਿਮਤੀ ਲਈ ਹੋਏਗੀ ਹਾਈ ਕਮਾਂਡ ਵੱਲੋਂ।
ਹੂੰ ਜੀ। ਹੂੰ
ਬਾਕੀ ਅੱਜ ਦਿਨ ਵੇਲੇ ਸਾਰੀ ਜਿਹੜੀ ਇਹਨਾਂ ਦੀ ਡਾਕਟਰ ਗਾਂਧੀ, ਕਿਉਂਕਿ ਦੇਰ ਰਾਤ ਟਿਕਟਾਂ ਅਨਾਉਂਸ ਹੋਈਆਂ ਨੇ, ਅੱਜ ਉਹਨਾਂ ਦਾ ਪਤਾ ਲੱਗ ਜਾਵੇਗਾ ਕਿ ਅਗਲੀ ਕੀ ਰਣਨੀਤੀ ਘੜਨਗੇ, ਆਪਣੇ ਸਮਰਥਕਾਂ ਨਾਲ ਕੀ ਮੀਟਿੰਗਾਂ ਕਰਨਗੇ।
ਹੂੰ ਜੀ।
ਪਰ ਮੈਨੂੰ ਤਾਂ ਜਿਹੜਾ ਮੈਂ ਤਾਂ ਬਿਲਕੁਲ ਖੁੱਲ੍ਹੇ ਦਿਲ ਨਾਲ ਇਹ ਗੱਲ ਆਖ ਰਿਹਾ ਕਿ ਇਹ ਸਾਰੇ ਜਿਹੜੇ ਟਿਕਟਾਂ ਦੇ ਚਾਹੇ ਦਾਅਵੇਦਾਰ ਸੀ, ਚਾਹੇ ਕਾਂਗਰਸ ਦੇ ਹਲਕਾ ਇੰਚਾਰਜ ਨੇ, ਚਾਹੇ ਆਪਣੇ ਆਪ ਨੂੰ ਇਹ ਟਕਸਾਲੀ ਆਗੂ ਜਾਂ ਵਰਕਰ ਕਹਿੰਦੇ ਨੇ, ਇਹ ਸਾਰੇ ਡਾਕਟਰ ਧਰਮਵੀਰ ਗਾਂਧੀ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਅਗਲੇ ਦਿਨਾਂ ਵਿੱਚ ਜ਼ਰੂਰ ਚੱਲਣਗੇ।
ਹੂੰ ਜੀ। ਤੇ ਦੂਜੇ ਪਾਸੇ ਚਰਚਾਵਾਂ ਨਵੀਆਂ ਛਿੜ ਪਈਆਂ ਨੇ ਬਠਿੰਡਾ ਤੋਂ, ਕਹਿੰਦੇ Manpreet Badal ਵੀ ਘਰ ਵਾਪਸੀ ਕਰ ਸਕਦੇ ਨੇ, ਕਿਉਂਕਿ ਚਰਚਾਵਾਂ ਬਠਿੰਡਾ ਦੇ ਵਿੱਚ ਤੇਜ਼ ਤਰਾਰ ਚੱਲ ਰਹੀਆਂ ਨੇ। ਕੀ ਲੱਗਦਾ ਕਿ Manpreet Badal ਜੇਕਰ ਵਾਪਸੀ ਕਰਦੇ ਨੇ, ਕੀ ਇੱਥੋਂ ਉਮੀਦਵਾਰ ਹੋ ਸਕਦੇ ਨੇ akali dal ਦੇ ਬਠਿੰਡਾ ਤੋਂ, ਜੇਕਰ ਬੀਬੀ ਹਰਸਿਮਰਤ ਕੌਰ ਬਾਦਲ ਹੋਰਾਂ ਨੂੰ ਖਡੂਰ ਸਾਹਿਬ ਜਾਂ ਫਿਰੋਜ਼ਪੁਰ ਭੇਜਿਆ ਜਾਂਦਾ ਹੈ?
ਮਨਦੀਪ ਜੀ, ਮੈਨੂੰ Manpreet Badal ਦੀ ਉਮੀਦਵਾਰੀ ਨਹੀਂ ਲੱਗਦੀ ਕਿ ਇਸ ਵਾਰ ਉਹ ਚੋਣ ਮੈਦਾਨ ਵਿੱਚ ਆਉਣਗੇ।
ਹੂੰ
ਦੇਖੋ, ਉਹਨਾਂ ਨੇ ਪਿਛਲੇ ਜਦੋਂ ਜਿਸ ਦਿਨ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੀ ਬਰਸੀ ਸੀ, ਉਸੇ ਦਿਨ ਉਹਨਾਂ ਨੂੰ ਦਿਲ ਦੀ ਜਿਹੜੀ ਹੈਗੀ ਹੈ ਪ੍ਰੋਬਲਮ ਆ ਗਈ ਸੀ
ਜੀ, ਬਿਲਕੁਲ।
ਤੇ ਉਹ ਹਸਪਤਾਲ ਵਿੱਚ ਰਹੇ ਨੇ।
ਜੀ।
ਇਸ ਕਰਕੇ ਹੁਣ ਹਾਲੇ ਵੀ ਉਹ ਜਿਹੜੇ ਰੈਸਟ 'ਤੇ ਚੱਲ ਰਹੇ ਨੇ।
ਜੀ।
ਤੇ ਜਿਹੜੀ ਮੈਨੂੰ ਲੱਗ ਨਹੀਂ ਰਿਹਾ, ਕਿਉਂਕਿ ਜਿਹੜਾ ਚੋਣ ਜਦੋਂ ਬੰਦਾ ਮੈਦਾਨ 'ਚ ਆ ਜਾਵੇ, ਉਦੋਂ ਨਾ ਕੋਈ ਫਿਰ ਆਰਾਮ ਕਰ ਸਕਦਾ ਹੈ, ਦਿਨ ਰਾਤ ਕੰਮ ਕਰਨਾ ਪੈਂਦਾ ਹੈ।
ਹੂੰ
ਲੋਕ ਸਭਾ ਜਿਹੜੀ ਦਾ ਖੇਤਰ ਹੈ ਬਹੁਤ ਵੱਡਾ ਹੁੰਦਾ ਹੈ, ਬਹੁਤ ਸਾਰੀ ਦੌੜ ਭੱਜ ਕਰਨੀ ਪੈਂਦੀ ਹੈ।
ਹੂੰ
ਤੇ ਅਜਿਹੀ ਸਥਿਤੀ 'ਚ ਮੈਨੂੰ ਮਨਪ੍ਰੀਤ ਕਿਸੇ ਪਾਰਟੀ ਵੱਲੋਂ ਉਮੀਦਵਾਰ ਬਣੇ, ਕਿਉਂਕਿ ਭਾਰਤੀ ਜਨਤਾ ਪਾਰਟੀ ਨੂੰ ਜਵਾਬ ਦੇ ਚੁੱਕੇ ਹੈ, ਜਿਹੜੀ ਪਾਰਟੀ 'ਚ ਉਹ ਕੰਮ ਕਰ ਰਿਹਾ ਸੀ ਕਿ ਨਹੀਂ ਮੈਂ ਇੱਥੋਂ ਚੋਣ ਨਹੀਂ ਲੜਨੀ, ਉਹਨਾਂ ਨੇ ਬਹੁਤ ਜ਼ੋਰ ਲਾਇਆ ਸੀ, ਪਰ ਉਹਨਾਂ ਨੇ ਆਪਣੀ ਜਿਹੜੀ ਸਿਹਤ ਦਾ ਹਵਾਲਾ ਦੇ ਕੇ ਕਿਹਾ ਵੀ ਮੈਂ ਆਰਾਮ ਕਰਨਾ ਹੈ।
ਹੂੰ ਜੀ।
ਇਸ ਕਰਕੇ Manpreet Badal ਦਾ ਉਮੀਦਵਾਰ ਹੋਣਾ ਨਾਮੁਮਕਿਨ ਹੈ ਮੇਰੇ ਖਿਆਲ ਅਨੁਸਾਰ।
ਬਿਲਕੁਲ।
ਤੇ ਜਿਹੜੀ ਤੁਸੀਂ ਅਗਲੀ ਗੱਲ ਕੀਤੀ ਹੈ ਉਹਨਾਂ ਦੀ ਘਰ ਵਾਪਸੀ ਸੀ, ਘਰ ਵਾਪਸੀ ਦੀ, ਜਿਸ ਦਿਨ ਪ੍ਰਕਾਸ਼ ਸਿੰਘ ਬਾਦਲ ਦਾ ਭੋਗ ਪਿਆ ਸੀ, ਜਦੋਂ ਉਹਨਾਂ ਦੀ ਮੌਤ ਹੋਈ ਸੀ, ਪਿਛਲੇ ਵਾਰੇ ਆਪਾਂ ਨੇ ਸਾਰਿਆਂ ਨੇ ਦੇਖਿਆ ਕਿ ਸਟੇਜ ਤੋਂ ਵੀ ਇਹ ਗੱਲਾਂ ਚੱਲਦੀਆਂ ਰਹੀਆਂ ਕਿ ਹੁਣ Manpreet Badal ਤੇ ਨੂੰ ਵੀ ਆਪਣੀ ਘਰ ਵਾਪਸੀ ਕਰ ਲੈਣੀ ਚਾਹੀਦੀ ਹੈ।
ਜੀ। ਹੂੰ ਹੂੰ ਜੀ।
ਤੇ ਉਹਨਾਂ ਦਿਨਾਂ 'ਚੋਂ ਕਾਫੀ ਇਕੱਠੇ ਇਕੱਠੇ ਵੀ ਨਜ਼ਰ ਆਏ
ਹੂੰ
ਸੁਖਬੀਰ ਸਿੰਘ ਬਾਦਲ ਨਾਲ ਪ੍ਰਕਾਸ਼ ਸਿੰਘ ਬਾਦਲ ਦੀ ਮੌਤ ਸਮੇਂ।
ਜੀ।
ਤੇ ਕੋਈ ਕਾਫੀ ਇਹ ਮੰਨਿਆ ਜਾ ਰਿਹਾ ਹੈ, akali dal ਦੇ ਕਾਫੀ ਸਾਰੇ ਸੂਤਰ ਜਿਹੜੇ ਵੱਡੇ ਆਗੂ ਨੇ ਸਮੇਂ-ਸਮੇਂ ਸਿਰ ਕਹਿੰਦੇ ਰਹੇ ਨੇ ਕਿ ਬਹੁਤ ਜਲਦੀ Manpreet Badal ਦੀ ਵਾਪਸੀ ਹੋ ਜਾਵੇਗੀ।
ਹੂੰ
ਪਰ ਮੈਨੂੰ ਇਵੇਂ ਲੱਗਦਾ ਹੈ ਮਨਦੀਪ ਜੀ ਕਿ ਹਜੇ ਉਹ ਸਾਰਾ ਕੁਝ ਘੋਖ ਵਿਚਾਰ ਕੇ ਸਾਰਾ ਕਦਮ ਚੁੱਕੇਗਾ, ਕਿਉਂਕਿ ਆਪਸੀ ਗੁੰਝਲਾਂ ਪਰਿਵਾਰਾਂ 'ਚ ਕਾਫੀ ਵੱਡੀਆਂ ਵੱਡੀਆਂ ਪਈਆਂ ਹੋਈਆਂ ਨੇ।
ਹੂੰ
ਤੇ ਇਸ ਕਰਕੇ ਅਜੇ ਬੇਸ਼ੱਕ ਚਰਚਾ ਚੱਲ ਰਹੀ ਹੈ, ਪਰ ਜਦੋਂ ਉਹਨਾਂ ਦੀ ਆਪਣੀ ਸਿਹਤ ਦਾ ਹਵਾਲਾ ਦੇ ਕੇ ਆਰਾਮ ਤੇ ਨੇ, ਫਿਰ ਉਹਨਾਂ ਦੀ ਘਰ ਵਾਪਸੀ ਦਾ ਵੀ ਉਹਨਾਂ ਨੂੰ ਕਿਸੇ ਨੂੰ ਕੋਈ ਫਾਇਦਾ ਹੋਣ ਵਾਲਾ ਨਹੀਂ ਫਿਲਹਾਲ, ਜਦੋਂ ਖੁਦ ਨਿੱਜੀ ਤੌਰ ਤੇ ਮੈਦਾਨ ਵਿੱਚ ਨਹੀਂ ਆਉਣਗੇ।
ਹੂੰ
ਬਾਕੀ ਅਗਲੇ ਦਿਨਾਂ ਵਿੱਚ ਕੁਝ ਕੀ ਉਹਨਾਂ ਦਾ ਭਵਿੱਖ ਲਈ ਕੀ ਰਣਨੀਤੀ ਤੈਅ ਕਰਦੇ ਨੇ, ਕਮਲ ਦੇ ਫੁੱਲ ਨਾਲ ਹੀ ਖੜਨਗੇ ਜਾਂ ਤੱਕੜੀ ਨਾਲ ਜਿਹੜੀ ਉਹਨਾਂ ਦੀ ਵਿਰਾਸਤੀ ਹੈ ਉਹਦੇ ਨਾਲ ਜਾਣਗੇ, ਇਹਦਾ ਤਾਂ ਅਗਲੇ ਦਿਨਾਂ 'ਚ ਖੁਲਾਸਾ ਹੋਊਗਾ, ਕਿਉਂਕਿ ਸੋਸ਼ਲ ਮੀਡੀਆ 'ਤੇ ਜਿਹੜੀ ਤੁਸੀਂ ਜ਼ਿਕਰ ਕਰ ਰਹੇ ਹੋ ਘਰ ਵਾਪਸੀ ਦਾ ਜਾਂ ਉਮੀਦਵਾਰੀ ਦਾ, ਇਹੋ ਜਿਹੀਆਂ ਗੱਲਾਂ ਅਕਸਰ ਚੱਲਦੀਆਂ ਹੀ ਰਹਿੰਦੀਆਂ ਨੇ।
ਹੂੰ ਹੂੰ ਬਿਲਕੁਲ। ਤੇ ਦੂਜੇ ਪਾਸੇ ਜੇ ਟਕਸਾਲੀ ਪਰਿਵਾਰਾਂ ਦੀ ਗੱਲ ਕਰ ਲਈ ਤਾਂ akali dal ਦੇ ਵਿੱਚ ਜਿਵੇਂ ਢੀਂਡਸਾ ਪਰਿਵਾਰ ਹੁਣ ਮੁੜ akali dal ਦੇ ਵਿੱਚ ਸ਼ਾਮਲ ਹੋਇਆ, ਉਹ ਵੀ ਹੁਣ ਜੋ ਕੁਝ ਸੰਗਰੂਰ ਤੋਂ ਸਾਹਮਣੇ ਆਇਆ, ਹੁਣ ਠੱਗਿਆ ਠੱਗਿਆ ਜਿਹਾ ਮਹਿਸੂਸ ਕੀਤਾ ਜਾ ਰਿਹਾ ਉਹਨਾਂ ਦੇ ਵੱਲੋਂ ਜੋ ਕੁਝ ਬਿਆਨ ਦਾਗੇ ਗਏ ਨੇ। ਕੀ ਲੱਗਦਾ ਕਿ ਟਕਸਾਲੀ ਪਰਿਵਾਰਾਂ ਦੀ ਕੀ ਭੂਮਿਕਾ ਜੀ ਹੁਣ akali dal ਦੇ ਵਿੱਚ?
ਮਨਦੀਪ ਜੀ, ਟਕਸਾਲੀ ਪਰਿਵਾਰਾਂ ਦੀ ਜਿਹੜੇ akali dal ਦੇ ਟਕਸਾਲੀ ਪਰਿਵਾਰ ਨੇ, ਜੇ ਥੋੜ੍ਹੇ ਆਪਾਂ ਪਿੱਛੇ ਘੱਟੋ ਘੱਟ ਵੀ 25 ਜਾਂ 30 ਵਰੇ ਦੀ ਜਿਹੜੀ ਆਪਣੀ ਉਮਰ ਦੇ ਸਮੇਂ ਦੀ ਜਿਹੜੀ ਸਿਆਸਤ ਹੈ, ਜੇ ਉਹਦੇ ਬਾਰੇ ਆਪਾਂ ਝਾਤੀ ਮਾਰੀਏ 30-35 ਸਾਲਾਂ ਤੋਂ, ਤਾਂ akali dal ਵਿੱਚ ਜਿਹੜਾ ਇੱਕ ਵਾਰੀ akali dal ਤੋਂ ਬਾਗੀ ਹੋ ਕੇ ਬਾਹਰ ਚਲਿਆ ਗਿਆ ਪਰਿਵਾਰ, ਜਦੋਂ ਦੁਬਾਰਾ ਉਹਨੇ ਵਾਪਸੀ ਵੀ ਕੀਤੀ ਹੈ ਤਾਂ ਉਹਨੂੰ ਸਤਿਕਾਰ ਬਹੁਤ ਘੱਟ ਮਿਲਿਆ।
ਹੂੰ ਹੂੰ
ਤੁਸੀਂ ਦੇਖੋ, ਜਥੇਦਾਰ ਗੁਰਚਰਨ ਸਿੰਘ ਟੌਹੜਾ ਦਾ ਜਿਹੜਾ ਪਰਿਵਾਰ ਸੀ, ਜਥੇਦਾਰ ਗੁਰਚਰਨ ਸਿੰਘ ਟੌਹੜਾ 1999 ਵਿੱਚ ਕੁਝ ਮਤਭੇਦ ਹੋ ਗਏ ਸੀ ਪ੍ਰਕਾਸ਼ ਸਿੰਘ ਬਾਦਲ ਨਾਲ, ਉਹਨਾਂ ਨੇ ਆਪਣਾ ਵੱਖਰਾ ਸਰਬ ਹਿੰਦ ਸ਼੍ਰੋਮਣੀ akali dal ਬਣਾ ਲਿਆ ਸੀ।
ਜੀ। ਹੂੰ ਬਿਲਕੁਲ ਜੀ।
ਇਸ ਤੋਂ ਬਾਅਦ ਉਹ ਜਿਹੜੀ 2002 ਦੀ ਵਿਧਾਨ ਸਭਾ ਹੈ ਉਹਦੇ ਵਿੱਚ ਵੀ ਅਲੱਗ ਤੌਰ 'ਤੇ ਚੋਣ ਮੈਦਾਨ 'ਚ ਲੜੇ ਸੀ, ਲੋਕ ਸਭਾ ਚੋਣ ਵੀ ਉਹਨਾਂ ਨੇ ਅਲੱਗ ਲੜੀ ਸੀ।
ਹੂੰ
ਉਸ ਤੋਂ ਬਾਅਦ ਫੇਰ ਦੁਬਾਰਾ 2007 ਦੀ ਚੋਣ ਤੋਂ ਪਹਿਲਾਂ ਇਕੱਠੇ ਹੋ ਗਏ ਪ੍ਰਕਾਸ਼ ਸਿੰਘ ਬਾਦਲ ਤੇ ਜਥੇਦਾਰ ਗੁਰਚਰਨ ਸਿੰਘ ਟੌਹੜਾ।
ਜੀ। ਹੂੰ
ਤੇ ਜਥੇਦਾਰ ਗੁਰਚਰਨ ਸਿੰਘ ਟੌਹੜਾ ਦਾ ਜਿਹੜਾ ਜਵਾਈ ਸੀ ਹਰਮੇਲ ਸਿੰਘ ਟੌਹੜਾ, ਤੁਹਾਨੂੰ ਯਾਦ ਹੋਵੇਗਾ ਕਿ 1997 ਦੀ akali dal ਦੀ ਸਰਕਾਰ ਸੀ, ਉਹਦੇ 'ਚੋਂ ਲੋਕ ਨਿਰਮਾਣ ਮੰਤਰੀ ਸੀ।
ਜੀ। ਹੂੰ
ਪਰ ਉਸ ਤੋਂ ਬਾਅਦ ਜਦੋਂ ਵੱਖ ਹੋ ਗਏ, ਚੋਣ ਲੜੀ, ਚੋਣ ਜਿੱਤ ਨਹੀਂ ਸਕੇ, ਹਾਰ ਗਏ, ਤਾਂ ਦੁਬਾਰਾ ਜਦੋਂ ਚੋਣ ਮੈਦਾਨ ਵਿੱਚ akali dal ਇਕੱਠਾ ਹੋਇਆ, ਉਸ ਤੋਂ ਬਾਅਦ ਉਸ ਪਰਿਵਾਰ ਦੀ ਉਹ ਸਤਿਕਾਰ ਬਹਾਲ ਨਹੀਂ ਕਰ ਸਕੇ। akali dal ਟਿਕਟਾਂ ਤੋਂ ਵੀ ਕਈ ਵਾਰ ਵਾਂਝੇ ਰੱਖਿਆ, ਕਦੇ ਦੇਤੀ ਕਦੇ ਨਹੀਂ ਦੇ ਦਿੱਤੀ। ਤੇ ਅੱਜ ਜਿਹੜਾ ਟੌਹੜਾ ਪਰਿਵਾਰ ਹੈ, ਉਹਨਾਂ ਦਾ ਕੋਈ ਮੈਂਬਰ ਕਿਸੇ ਪਾਰਟੀ 'ਚ ਹੈ, ਕੋਈ ਮੈਂਬਰ ਕਿਸੇ ਪਾਰਟੀ 'ਚ ਹੈ, ਉਹ ਇੱਕ ਕਿਸਮ ਦਾ ਅਕਾਲੀ ਸਿਆਸਤ ਤੋਂ ਉਹ ਨੁੱਕਰੇ ਲਾਏ ਹੋਏ ਬੈਠੇ ਨੇ।
ਬਿਲਕੁਲ ਜੀ। ਹੂੰ ਹੂੰ ਜੀ।
ਤੇ ਉਸ ਤੋਂ ਅਗਲੀ ਗੱਲ ਆਪਾਂ ਕਰ ਲਈਏ, ਜੇ ਆਪਾਂ ਇਸ ਖੇਤਰ ਦੀ ਗੱਲ ਕਰ ਰਹੇ ਹਾਂ ਤਾਂ ਕੈਪਟਨ ਕਮਲਜੀਤ ਸਿੰਘ ਜਿਹੜਾ ਕਿ ਟਕਸਾਲੀ akali dal ਦਾ ਵੱਡਾ ਥੰਮ ਸੀ ਜਥੇਦਾਰ ਗੁਰਚਰਨ ਸਿੰਘ ਟੌਹੜੇ ਤੋਂ ਬਾਅਦ ਇਸ ਖੇਤਰ 'ਚ।
ਹੂੰ ਹੂੰ ਜੀ।
ਤੇ ਉਹਨਾਂ ਦੇ ਪਰਿਵਾਰ ਨੂੰ ਕਿੰਨਾ ਕੁ ਸਤਿਕਾਰ ਸ਼੍ਰੋਮਣੀ akali dal ਨੇ ਦਿੱਤਾ, ਉਹ ਵੀ ਆਪਾਂ ਸਾਰੇ ਜਾਣਦੇ ਹਾਂ। ਉਹਨਾਂ ਦਾ ਪੁੱਤਰ ਜਸਜੀਤ ਸਿੰਘ ਬੰਨੀ ਨੂੰ ਇੱਕ ਵਾਰ ਜ਼ਰੂਰ ਵਿਧਾਇਕ ਬਣਾ ਦਿਆ, ਕਿਉਂਕਿ ਉਦੋਂ ਕੈਪਟਨ ਕਮਲਜੀਤ ਸਿੰਘ ਦੀ ਮੌਤ ਤੋਂ ਬਾਅਦ ਬਹੁਤ ਵੱਡੀ ਉਹਨਾਂ ਦੇ ਹੱਕ 'ਚ ਲਹਿਰ ਸੀ। akali dal ਦੀ ਮਜਬੂਰੀ ਸੀ ਉਹਨਾਂ ਨੂੰ ਵਿਧਾਇਕ ਬਣਾਉਣਾ, ਨਹੀਂ ਤਾਂ ਉਸ ਤੋਂ ਬਾਅਦ ਕਦੇ akali dal ਨੇ ਦੁਬਾਰਾ ਕੈਪਟਨ ਕਮਲਜੀਤ ਦੇ ਪਰਿਵਾਰ ਨੂੰ ਵੀ ਟਿਕਟ ਨਹੀਂ ਦਿੱਤੀ।
ਜੀ।
ਉਹਨਾਂ ਦੀ ਧੀ ਮਨਪ੍ਰੀਤ ਕੌਰ ਡੋਲੀ, ਭਾਵੇਂ ਉਹਨਾਂ ਦੀ ਧਰਮ ਪਤਨੀ ਬੀਬੀ ਸਰਬਜੀਤ ਕੌਰ, ਭਾਵੇਂ ਜਸਜੀਤ ਸਿੰਘ ਬੰਨੀ, ਉਹ ਸਾਰੇ ਵੀ ਅਲੱਗ-ਅਲੱਗ ਪਾਰਟੀਆਂ 'ਚੋਂ ਘੁੰਮ ਘੁਮਾ ਕੇ ਹੁਣ ਲਗਭਗ ਆਪਣੇ ਘਰੇ ਬੈਠੇ ਨੇ।
ਹੂੰ ਹੂੰ
ਤੇ ਇਸੇ ਤਰ੍ਹਾਂ ਜੇ ਆਪਾਂ ਮਾਲਵੇ ਖੇਤਰ ਦੀ ਗੱਲ ਕਰ ਲਈਏ, ਸਰਜੀਤ ਸਿੰਘ ਬਰਨਾਲਾ ਪੰਜਾਬ ਦਾ ਮੁੱਖ ਮੰਤਰੀ ਰਿਹਾ 1985 'ਚ,
ਜੀ।
ਤੇ ਉਹਨਾਂ ਦੇ ਵੀ ਕਿਉਂਕਿ ਪ੍ਰਕਾਸ਼ ਸਿੰਘ ਬਾਦਲ ਦੀ ਥਾਂ ਮੁੱਖ ਮੰਤਰੀ ਬਣੇ ਸੀ ਤੇ ਆਪਣੀ ਥਾਂ ਤੇ ਕੋਈ ਹੋਰ ਬੰਦਾ ਐਡੇ ਵੱਡੇ ਅਹੁਦੇ ਤੇ ਪਹੁੰਚ ਜਾਵੇ, ਕੌਣ ਹਜਮ ਕਰਦਾ। ਇਸ ਕਰਕੇ ਉਸ ਤੋਂ ਬਾਅਦ ਉਹ ਨੇੜੇ ਵੀ ਲੱਗੇ ਰਹੇ akali dal ਦੇ, ਉਹਨਾਂ ਦੇ ਪੁੱਤਰ ਨੂੰ ਵਿਧਾਇਕ ਵੀ ਬਣਾਇਆ ਇੱਕ ਵਾਰ akali dal ਨੇ।
ਬਿਲਕੁਲ।
ਪਰ ਇਸ ਤੋਂ ਬਾਅਦ ਮਨਦੀਪ ਜੀ, ਜਿਹੜਾ ਸਰਜੀਤ ਸਿੰਘ ਬਰਨਾਲੇ ਦਾ ਪਰਿਵਾਰ ਹੈ, ਅੱਜ ਉਹ ਪਰਿਵਾਰ ਵੀ ਲਗਭਗ ਸਿਆਸਤ 'ਚੋਂ ਇੱਕ ਪਾਸੇ ਹੋ ਕੇ ਬੈਠਾ ਹੈ। ਇਸੇ ਤਰ੍ਹਾਂ ਸਰਜੀਤ ਸਿੰਘ ਬਰਨਾਲੇ ਦੇ ਨਾਲ ਇੱਕ ਬਲਵੰਤ ਸਿੰਘ ਖਜ਼ਾਨਾ ਮੰਤਰੀ ਹੁੰਦੇ ਸੀ, ਬਹੁਤ ਲੰਮਾ ਸਮਾਂ ਉਹ ਵਿਧਾਇਕ ਰਹੇ akali dal ਵੱਲੋਂ, ਘੱਟੋ ਘੱਟ 5 ਵਾਰ ਉਹ ਵਿਧਾਇਕ ਰਹੇ, ਬਲਵੰਤ ਸਿੰਘ ਖਜ਼ਾਨਾ ਮੰਤਰੀ ਰਹੇ ਪੰਜਾਬ ਦੇ। akali dal ਦਾ ਉਹ ਵੀ ਟਕਸਾਲੀ ਪਰਿਵਾਰ ਗਿਣਿਆ ਜਾਂਦਾ ਸੀ ਤੇ ਅੱਜ ਉਹਦੀ ਵੀ ਹੋਂਦ ਕਿਤੇ akali dal ਵਿੱਚ ਨਜ਼ਰ ਨਹੀਂ ਆ ਰਹੀ। ਹੁਣ ਆਪਾਂ ਗੱਲ ਕਰਦੇ ਹਾਂ ਢੀਂਡਸਾ ਪਰਿਵਾਰ ਦੀ, ਜਿਹਦੇ ਨਾਲ ਤਾਜ਼ਾ ਤਾਜ਼ਾ ਘਟਨਾਕ੍ਰਮ ਵਾਪਰਿਆ ਹੈ।
ਹੂੰ ਜੀ।
ਮਨਦੀਪ ਜੀ, ਮੈਂ ਇੱਕ ਗੱਲ ਤਾਂ ਜ਼ਰੂਰ ਹੈ ਕਿ ਜਦੋਂ ਕੋਈ ਪਾਰਟੀ ਛੱਡ ਜਾਂਦਾ ਹੈ ਨਾ, ਨੁਕਸਾਨ ਤਾਂ ਜਿਹੜੇ ਫਿਰ ਉਹ ਟਕਸਾਲੀ ਕੁਝ ਲੋਕ ਦਿਲ ਤੋਂ ਜੁੜੇ ਹੁੰਦੇ ਨੇ ਪਾਰਟੀ ਨਾਲ, ਤੇ ਉਹ ਪਾਰਟੀ ਦੇ ਨਾਲ ਹੀ ਖੜਦੇ ਨੇ, ਵਿਅਕਤੀ ਨਾਲ ਨਹੀਂ ਜਾਂਦੇ।
ਹੂੰ ਬਿਲਕੁਲ।
ਬਿਨਾਂ ਸ਼ੱਕ ਸੁਖਦੇਵ ਸਿੰਘ ਢੀਂਡਸਾ ਵੱਡੇ ਕੱਦ ਵਾਲਾ ਆਗੂ ਹੈ, ਬਹੁਤ ਵੱਡਾ ਪ੍ਰਭਾਵ ਹੈ ਉਹਦਾ ਉਸ ਸਮੁੱਚੇ ਖੇਤਰ ਵਿੱਚ। ਪਰ ਜਦੋਂ ਪਾਰਟੀ ਛੱਡ ਗਏ ਸੀ ਤਾਂ ਉਹਨਾਂ ਨੇ ਚੋਣ ਲੜੀ ਵੱਖਰੀ, ਵਿਧਾਨ ਸਭਾ ਦੀ ਜਿਹੜੀ ਚੋਣ ਸੀ ਆਪਾਂ ਦੇਖਿਆ ਹੀ ਹੈ ਪਿਛਲੀ ਵਿਧਾਨ ਸਭਾ ਚੋਣ ਵੇਲੇ, ਪਰ ਆਪਣੇ ਪੁੱਤਰ ਨੂੰ ਉਹ ਵਿਧਾਨ ਸਭਾ ਦੀਆਂ ਪੌੜੀਆਂ ਚੜ੍ਹਾਉਣ ਤੋਂ ਅਸਮਰਥ ਰਹੇ।
ਹੂੰ
ਆਪਣੀ ਵੱਖਰੀ ਉਹਨਾਂ ਨੇ ਪਾਰਟੀ ਬਣਾਈ ਹੋਈ ਸੀ ਤੇ ਹੁਣ ਜਦੋਂ ਉਹਨਾਂ ਨੇ ਪਾਰਟੀ 'ਚ ਸ਼ਮੂਲੀਅਤ ਕੀਤੀ ਹੈ, ਉਦੋਂ ਵੀ ਦੋ ਧੜੇ ਬਣ ਗਏ ਸੀ ਪਾਰਟੀ 'ਚ।
ਹੂੰ
ਇੱਕ ਵੱਡਾ ਧੜਾ ਪਾਰਟੀ ਦਾ ਕਹਿ ਰਿਹਾ ਸੀ ਢੀਂਡਸਾ ਸਾਹਿਬ ਤੁਸੀਂ ਨਾ ਜਾਓ, ਪਰ ਢੀਂਡਸਾ ਸਾਹਿਬ ਨੂੰ ਲੱਗਦਾ ਸੀ ਕਿ ਨਹੀਂ, ਹੁਣ akali dal 'ਚ ਹੀ ਮੇਰਾ ਕੁਝ ਦੁਬਾਰਾ ਬਣ ਸਕਦਾ ਤੇ ਮੈਨੂੰ ਪਹਿਲਾਂ ਵਾਲਾ ਸਤਿਕਾਰ ਜ਼ਰੂਰ ਮਿਲੇਗਾ।
ਜੀ। ਹੂੰ
ਪਰ ਤੁਸੀਂ ਦੇਖਿਆ ਕਿ ਕਿਵੇਂ ਸੁਖਬੀਰ ਸਿੰਘ ਬਾਦਲ ਨੇ ਪਰਮਿੰਦਰ ਸਿੰਘ ਢੀਂਡਸੇ ਦੀ ਥਾਂ ਜਿਹੜੇ ਇਕਬਾਲ ਸਿੰਘ ਝੁੰਦਾ ਨੇ ਉਹਨੂੰ ਟਿਕਟ ਨਾਲ ਨਵਾਜਿਆ। ਮੈਂ ਇੱਕ ਗੱਲ ਜ਼ਰੂਰ ਇਕਬਾਲ ਸਿੰਘ ਝੁੰਦਾ ਬਾਰੇ ਕਰਾਂਗਾ ਮਨਦੀਪ ਜੀ, ਕਿ ਉਹਨਾਂ ਲੋਕਾਂ ਨਾਲ ਜੁੜੇ ਹੋਏ ਆਗੂ ਜ਼ਰੂਰ ਹੈਗੇ ਨੇ। ਜਦੋਂ 2002 ਦੀ ਚੋਣ ਸੀ ਨਾ ਜੀ ਵਿਧਾਨ ਸਭਾ ਦੀ, ਉਦੋਂ ਇਕਬਾਲ ਸਿੰਘ ਝੁੰਦਾ ਜਥੇਦਾਰ ਟੌਹੜਾ ਦੇ ਸਰਬ ਹਿੰਦੂ ਸ਼੍ਰੋਮਣੀ akali dal ਤੋਂ ਉਮੀਦਵਾਰ ਸੀ ਉਸ ਖੇਤਰ 'ਚ ਵਿਧਾਨ ਸਭਾ ਦੇ।
ਜੀ, ਜੀ।
ਤੇ ਇਹ ਹੈਰਾਨੀ ਹੋਏਗੀ ਤੁਹਾਨੂੰ ਕਿ ਬਹੁਤ ਵੱਡਾ ਮੁਕਾਬਲਾ ਉਹਨਾਂ ਨੇ ਕੀਤਾ ਸੀ ਤੇ ਟੌਹੜਾ ਦਾ ਜਿਹੜਾ ਸਰਬ ਹਿੰਦ akali dal ਸੀ, ਸਾਰੇ ਉਮੀਦਵਾਰ ਜਿਹੜੇ ਪੰਜਾਬ 'ਚ ਵੱਖ-ਵੱਖ ਥਾਵਾਂ ਤੇ ਚੋਣ ਲੜੇ ਸੀ, ਜੇ ਸਭ ਤੋਂ ਵੱਧ ਕਿਸੇ ਉਮੀਦਵਾਰ ਨੇ ਵੋਟਾਂ ਲਈਆਂ ਸੀ ਤਾਂ ਉਹ ਇਕਬਾਲ ਸਿੰਘ ਝੁੰਦਾ ਸੀ। ਉਹ ਕਹਿੰਦੇ ਉਸ ਖੇਤਰ 'ਚ ਉਹਨਾਂ ਦਾ ਚੰਗਾ ਪ੍ਰਭਾਵ ਹੈ ਤੇ ਇਹਨਾਂ ਦਾ ਵਿਰੋਧ ਹੋ ਰਿਹਾ ਸੀ ਕਿਉਂਕਿ ਟਕਸਾਲੀਆਂ ਨੇ ਵਿਰੋਧ ਕਰਨਾ ਹੀ ਸੀ ਢੀਂਡਸਾ ਪਰਿਵਾਰ ਦਾ।
ਜੀ। ਹੂੰ
ਪਰ ਢੀਂਡਸਾ ਪਰਿਵਾਰ ਜਿਹੜਾ ਹੈਗਾ ਹੁਣ ਇਹ ਜ਼ਰੂਰ ਹੈ ਕਿ ਹੁਣ ਉਹ ਨਾ ਘਰ ਦੇ ਰਹੇ ਨਾ ਘਾਟ ਦੇ, ਨਾ ਤਾਂ ਹੁਣ akali dal ਤੋਂ ਬਾਹਰ ਆ ਸਕਦੇ ਨੇ ਉਹ, ਕਿਉਂਕਿ ਜੇ ਬਾਹਰ ਆਉਣਗੇ ਉਹਨਾਂ ਦੀ ਫੇਰ ਵੱਡੇ ਪੱਧਰ ਤੇ ਆਲੋਚਨਾ ਹੋਊਗੀ ਕਿ ਸਿਰਫ ਕੁਰਸੀ ਨੂੰ ਦੇਖਦੇ ਨੇ ਇਹ ਵਿਅਕਤੀ ਜਿਹੜੇ ਹੁੰਦਾ ਤਾਂ ਰਾਜਨੀਤੀ 'ਚ ਕੁਰਸੀ ਹੀ ਸਾਰਾ ਕੁਝ ਹੈ, ਪਰ ਫਿਰ ਇਹ ਜ਼ਰੂਰ ਅਜਿਹਾ ਹੋਊਗਾ ਜ਼ਿਆਦਾ ਕਰਕੇ ਲੋਕ ਸਾਰੇ ਇਹ ਗੱਲਾਂ ਕਰਨਗੇ।
ਹੂੰ ਬਿਲਕੁਲ ਬਿਲਕੁਲ ਜੀ।
ਤੇ ਹੁਣ ਉਹਨਾਂ ਨੂੰ akali dal 'ਚੋਂ ਆਪ ਖੁਦ ਠੱਗੇ ਠੱਗੇ ਮਹਿਸੂਸ ਕਰ ਰਹੇ ਨੇ, ਉਹਨਾਂ ਨੂੰ ਪਤਾ ਨਹੀਂ ਲੱਗ ਰਿਹਾ ਕਿ ਕਰੀਏ ਤਾਂ ਕੀ ਕਰੀਏ।
ਹੂੰ
ਜੇ ਇਹ ਵੀ ਪਤਾ ਲੱਗਿਆ ਕਹਿੰਦੇ ਸੁਖਦੇਵ ਸਿੰਘ ਢੀਂਡਸਾ ਤੇ ਪਰਮਿੰਦਰ ਸਿੰਘ ਢੀਂਡਸਾ ਨੂੰ ਸੁਖਬੀਰ ਸਿੰਘ ਬਾਦਲ ਨੇ ਜਦੋਂ ਇਹ ਟਿਕਟ ਅਨਾਉਂਸ ਕੀਤੀ ਹੈ ਸੰਗਰੂਰ ਦੀ ਇਕਬਾਲ ਸਿੰਘ ਝੁੰਦਾ ਦੀ, ਤਾਂ ਪੁੱਛਿਆ ਤੱਕ ਵੀ ਨਹੀਂ।
ਹੂੰ
ਭਾਵੇਂ ਉਹਨਾਂ ਦੇ ਜਿਹੜੇ ਵਰਕਰ ਨੇ, ਉਹਨਾਂ ਦੇ ਜਿਹੜੇ ਸਹਿਯੋਗੀ ਨੇ, ਉਹਨਾਂ ਦੇ ਜਿਹੜੇ ਸਮਰਥਕ ਨੇ, ਉਹਨਾਂ ਦੀ ਕੋਈ ਮੀਟਿੰਗ ਬੁਲਾ ਕੇ ਕੋਈ ਸਹਿਮਤੀ ਲੈ ਕੇ ਹੀ ਟਿਕਟ ਐਲਾਨ ਦਿੰਦੇ ਤਾਂ ਸ਼ਾਇਦ ਕੋਈ ਵੱਖਰੀ ਗੱਲ ਹੁੰਦੀ। ਸੋ ਹੁਣ ਅੱਜ ਦੇ ਦਿਨ ਤਾਂ ਸੁਖਦੇਵ ਸਿੰਘ ਢੀਂਡਸਾ ਚੁੱਪ ਕਰਕੇ ਮੈਨੂੰ ਲੱਗਦਾ ਆਪਣੇ ਘਰ ਬੈਠ ਚੁੱਕੇ ਨੇ ਤੇ ਮੈਨੂੰ ਇਵੇਂ ਲੱਗਦਾ ਕਿ ਇਹ ਨਾ ਹੋਵੇ ਕਿ ਕਿਤੇ ਸੁਖਦੇਵ ਸਿੰਘ ਢੀਂਡਸੇ ਦਾ ਹਸ਼ਰ ਵੀ ਜਥੇਦਾਰ ਗੁਰਚਰਨ ਸਿੰਘ ਟੌਹੜਾ, ਸਰਜੀਤ ਸਿੰਘ ਬਰਨਾਲਾ ਤੇ ਕੈਪਟਨ ਕਮਲਜੀਤ ਸਿੰਘ ਦੇ ਪਰਿਵਾਰਾਂ ਵਾਲਾ ਹੋ ਜਾਵੇ।
ਹੂੰ ਜੀ ਜੀ। ਤੇ ਦੂਜੇ ਪਾਸੇ ਚੀਲਾ ਸਾਹਿਬ, ਆਮ ਆਦਮੀ ਪਾਰਟੀ ਨੇ ਇੱਕ ਹੋਰ ਉਮੀਦਵਾਰ ਬਾਦਲਾਂ ਤੋਂ ਉਧਾਰਾ ਲਿਆ। ਕੀ ਲੱਗਦਾ ਜੀ ਜਿਹੜਾ ਜਲੰਧਰ ਤੋਂ ਪਵਨ ਕੁਮਾਰ ਟੀਨੂ ਮੁੱਖ ਮੰਤਰੀ ਭਗਵੰਤ ਮਾਨ ਨੇ ਪਾਰਟੀ ਸ਼ਾਮਲ ਕੀਤੇ ਨੇ, ਕਿ ਜਲੰਧਰ ਤੋਂ ਜੇਕਰ ਉਹ ਉਮੀਦਵਾਰ ਹੁੰਦੇ ਨੇ, ਕੀ ਲੱਗਦਾ ਨੇ ਕਿਤੇ ਮੁੱਖ ਮੰਤਰੀ ਭਗਵੰਤ ਮਾਨ ਨੇ ਜਿਹੜੀ ਜਿਮਨੀ ਚੋਣ ਦੇ ਵਿੱਚ ਗਲਤੀ ਕੀਤੀ ਸੀ ਤਾਂ ਇੱਕ ਹੋਰ ਗਲਤੀ ਕਰਨ ਜਾ ਰਹੇ ਨੇ ਇੱਦਾਂ?
ਮਨਦੀਪ ਜੀ, ਮੈਨੂੰ ਇੱਕ ਗੱਲ ਦੀ ਸਮਝ ਨਹੀਂ ਆ ਰਹੀ, ਜਿਹੜੀ ਹੁਕਮਰਾਨ ਧਿਰ ਹੈ ਆਮ ਆਦਮੀ ਪਾਰਟੀ, ਚਲੋ ਉਹਨਾਂ ਦੀ ਆਪਣੀ ਜਿਹੜੀ ਸਿਆਸੀ ਸੋਚ ਹੈ, ਸਿਆਸੀ ਸੂਝ-ਬੂਝ ਹੈ, ਪੰਜਾਬ ਦੇ ਅੱਜ ਦੇ ਦਿਨ ਦੇ ਮਾਲਕ ਨੇ ਉਹ, ਹੁਕਮਰਾਨ ਨੇ।
ਹੂੰ
ਪਰ ਤੁਸੀਂ ਦੇਖੋ ਕਿ ਜਿਹੜੀਆਂ 2022 ਦੀਆਂ ਵਿਧਾਨ ਸਭਾ ਚੋਣਾਂ ਹੋ ਕੇ ਹਟੀਆਂ ਨੇ, ਇੱਥੇ ਪੰਜਾਬ ਦੇ ਲੋਕਾਂ ਨੇ ਕਿਸੇ ਚਿਹਰਿਆਂ ਨੂੰ ਦੇਖਿਆ?
ਜੀ।
ਹੂੰ।
ਸਾਰੇ ਵੱਡੇ ਵੱਡੇ ਕੱਦਾਵਰ ਆਗੂ ਕੈਪਟਨ ਅਮਰਿੰਦਰ ਸਿੰਘ, ਚਰਨਜੀਤ ਸਿੰਘ ਚੰਨੀ, ਪ੍ਰਕਾਸ਼ ਸਿੰਘ ਬਾਦਲ, ਕਿੱਡੇ ਕਿੱਡੇ ਵੱਡੇ ਚਿਹਰੇ ਸੀ ਜਿਹੜੇ ਕਾਂਗਰਸ ਪਾਰਟੀ ਦੇ ਹੋਣ ਭਾਵੇਂ akali dal ਦੇ ਹੋਣ, ਕਿੰਨੀ ਕਿੰਨੀ ਵਾਰੀ ਜਿੱਤੇ ਹੋਏ ਚਿਹਰੇ ਸੀ, ਲੋਕਾਂ ਨੇ ਲਤਾੜ ਕੇ ਪਰੇ ਮਾਰੇ।
ਜੀ। ਹੂੰ, ਬਿਲਕੁਲ।
ਕਿਉਂਕਿ ਜਿਹੜੇ ਟਿਕਟਾਂ ਦਿੱਤੀਆਂ ਸੀ ਆਮ ਆਦਮੀ ਪਾਰਟੀ ਨੇ, ਬਹੁਤ ਸਾਰੀਆਂ ਟਿਕਟਾਂ ਆਮ ਬੰਦਿਆਂ ਨੂੰ ਦਿੱਤੀਆਂ ਸੀ
ਜੀ।
ਤੇ ਚਿਹਰਿਆਂ ਦੀ ਰਾਜਨੀਤੀ ਇੱਕ ਕਿਸਮ ਦੀ ਪੰਜਾਬ ਵਿੱਚੋਂ 2022 ਦੀਆਂ ਚੋਣਾਂ ਵਿੱਚ ਖਤਮ ਕਰ ਦਿੱਤੀ ਸੀ ਲੋਕਾਂ ਨੇ, ਵੋਟਰਾਂ ਨੇ।
ਹੂੰ।
ਤੇ ਕੀ ਆਮ ਆਦਮੀ ਪਾਰਟੀ ਦਾ ਆਪਣੇ ਵੋਟਰਾਂ ਤੋਂ ਇੰਨੀ ਜਲਦੀ 2 ਸਾਲਾਂ 'ਚ ਭਰੋਸਾ ਉੱਠ ਗਿਆ ਕਿ ਉਹਨਾਂ ਨੂੰ ਹੁਣ ਫਿਰ ਚਿਹਰਿਆਂ ਦੀ ਲੋੜ ਪੈ ਗਈ, ਚਿਹਰਿਆਂ ਦੀ ਰਾਜਨੀਤੀ ਵੱਲ ਤੱਕਣ ਲੱਗ ਗਏ।
ਹੂੰ।
ਤੁਸੀਂ ਇੱਕ ਉਮੀਦਵਾਰ ਦੀ ਗੱਲ ਕਰ ਰਹੇ ਹੋ, ਮੈਨੂੰ ਇਹ ਤਾਂ ਦੱਸੋ ਕਿ ਉਹਨਾਂ ਦੇ ਆਪਣੇ ਉਮੀਦਵਾਰ ਹੈ ਕਿਹੜੇ ਨੇ? ਜਿਹੜੇ ਹੈ ਨੇ ਉਹ ਵੀ ਉਹ ਜਿਹੜੇ ਕੈਬਨਿਟ 'ਚ ਮੰਤਰੀ ਸੀ, ਵਜ਼ੀਰ ਸੀ।
ਹੂੰ।
ਅਦਰਵਾਈਜ਼ ਤਾਂ ਸਾਰੇ ਉਮੀਦਵਾਰ ਕੋਈ ਖੱਬੇ ਪਾਸੇ ਤੋਂ ਫੜਿਆ ਜਾ ਰਿਹਾ, ਕੋਈ ਸੱਜੇ ਪਾਸੇ ਤੋਂ ਫੜਿਆ ਜਾ ਰਿਹਾ, ਕੋਈ ਕਾਂਗਰਸ ਵਾਲਿਆਂ ਤੋਂ ਲਿਆ ਜਾ ਰਿਹਾ ਉਧਾਰਾ ਤੇ ਕੋਈ akali dal ਵੱਲੋਂ ਲਿਆ ਜਾ ਰਿਹਾ ਉਧਾਰਾ।
ਹੂੰ।
ਪਵਨ ਟੀਨੂ ਤਾਜ਼ਾ ਤਾਜ਼ਾ ਤੁਸੀਂ ਦੇਖਿਆ ਹੀ ਹੈ, ਤੀਜੀ ਪਾਰਟੀ ਹੈ ਪਵਨ ਟੀਨੂ ਦੀ।
ਹੂੰ।
ਸਭ ਤੋਂ ਪਹਿਲਾਂ ਉਹਨਾਂ ਨੇ ਆਪਣੀ ਜਿਹੜੀ ਬਹੁਜਨ ਸਮਾਜ ਪਾਰਟੀ ਤੋਂ ਰਾਜਨੀਤਿਕ ਜੀਵਨ ਸ਼ੁਰੂ ਕੀਤਾ ਸੀ ਤੇ ਉਸ ਤੋਂ ਬਾਅਦ akali dal ਵਿੱਚ ਆਏ, ਵਿਧਾਇਕ ਵੀ ਬਣੇ ਤੇ ਹੁਣ ਉਹਨਾਂ ਨੇ ਹਾਲੇ 4 ਦਿਨ ਪਹਿਲਾਂ ਉਹ ਗਾਲਾਂ ਕੱਢ ਰਹੇ ਸੀ, ਤੁਸੀਂ ਦੇਖ ਲਓ ਸੋਸ਼ਲ ਮੀਡੀਆ ਤੇ ਉਹਨਾਂ ਦੀਆਂ ਇੰਟਰਵਿਊ ਪਈਆਂ ਨੇ ਚੈੱਕ ਕਰਕੇ ਆਮ ਆਦਮੀ ਪਾਰਟੀ ਨੂੰ, ਤੇ ਅੱਜ ਉਹਨਾਂ ਨੂੰ ਉਹੀ ਝਾੜੂ ਜਿਹੜਾ ਪਿਆਰਾ ਲੱਗਣ ਲੱਗ ਗਿਆ।
ਜੀ। ਹੂੰ। ਜੀ। ਹੂੰ। ਹੂੰ, ਬਿਲਕੁਲ।
ਸੋ ਇਹ ਵੀ ਚਰਚਾ ਸੀ ਕਿ akali dal ਵੱਲੋਂ ਵੀ ਉਹਨਾਂ ਨੂੰ ਟਿਕਟ ਦਾ, akali dal ਵੱਲੋਂ ਵੀ ਉਮੀਦਵਾਰ ਬਣਾਇਆ ਜਾਣਾ ਲਗਭਗ ਤੈਅ ਸੀ ਜਲੰਧਰ ਤੋਂ, ਪਰ ਪਤਾ ਨਹੀਂ ਉਹਨਾਂ ਨੇ ਕੀ ਆਪਣਾ ਜੋੜ ਤੋੜ ਦੇਖਿਆ ਹੋਵੇਗਾ, ਕਿਉਂਕਿ ਹੁਕਮਰਾਨ ਧਿਰ ਹੈ ਆਮ ਆਦਮੀ ਪਾਰਟੀ, ਇਸ ਕਰਕੇ ਉਹ ਉਹਦੇ 'ਚ ਚਲੇ ਗਏ ਨੇ।
ਹੂੰ। ਜੀ।
ਹੁਣ ਟਕਸਾਲੀ ਜਿਹੜੇ ਆਮ ਆਦਮੀ ਪਾਰਟੀ ਦੇ ਵਰਕਰ ਨੇ, ਉਹ ਉਹਨਾਂ ਨੂੰ ਕਿੰਨਾ ਕੁ ਮੂੰਹ ਲਾਉਣਗੇ, ਕਿੰਨਾ ਕੁ ਸਵੀਕਾਰ ਕਰਨਗੇ, ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ।
ਹੂੰ।
ਪਰ ਇੱਕ ਗੱਲ ਤਾਂ ਜ਼ਰੂਰ ਹੈ, ਚਿੰਤਕ ਜਿਹੜੇ ਖਾਸ ਕਰਕੇ ਦੇਖ ਰਹੇ ਨੇ ਪੰਜਾਬ ਦੀ ਸਿਆਸਤ ਨੂੰ, ਸਿਆਸੀ ਮਾਹਿਰ, ਉਹ ਇਸ ਗੱਲ ਤੇ ਬਹੁਤ ਗੰਭੀਰ ਚਿੰਤਨ ਕਰ ਰਹੇ ਨੇ ਕਿ ਜਿਹੜੀ ਆਮ ਆਦਮੀ ਪਾਰਟੀ 2022 ਦੀਆਂ ਵਿਧਾਨ ਸਭਾ ਚੋਣਾਂ ਵੇਲੇ ਚਿਹਰਿਆਂ ਦੀ ਰਾਜਨੀਤੀ ਨੂੰ ਉਲੰਘ ਕੇ 92 ਸੀਟਾਂ ਦੇ ਬਹੁਤ ਵੱਡੇ ਬਹੁਮਤ ਨਾਲ ਪੰਜਾਬ ਦੀ ਸਰਕਾਰ ਤੇ ਕਾਬਜ਼ ਹੋਈ ਹੋਵੇ, ਵੀ ਉਸੇ ਆਮ ਆਦਮੀ ਪਾਰਟੀ ਨੂੰ ਹੁਣ ਦੂਜੀਆਂ ਵਿਰੋਧੀ ਧਿਰਾਂ, ਦੂਜੀਆਂ ਰਾਜਨੀਤਿਕ ਪਾਰਟੀਆਂ ਤੋਂ ਕਿਉਂ ਬੰਦੇ ਉਧਾਰੇ ਲੈਣੇ ਪੈ ਰਹੇ
ਹੂੰ। ਜੀ। ਹੂੰ। ਹੂੰ, ਵੱਡਾ ਸਵਾਲ ਹੈ ਜੀ, ਬਿਲਕੁਲ।
ਜੀ।
ਚਲੋ ਸਾਹਿਬ, ਤੁਹਾਡਾ ਬਹੁਤ ਧੰਨਵਾਦ, ਤੁਸੀਂ ਕੀਮਤੀ ਵਿਚਾਰ ਦਰਸ਼ਕਾਂ ਨਾਲ ਸਾਂਝੇ ਕੀਤੇ ਜੀ।
ਬਹੁਤ ਬਹੁਤ ਧੰਨਵਾਦ ਮਨਦੀਪ ਜੀ।
ਜੀ, ਧੰਨਵਾਦ।